ਇਹਨਾਂ ਦਾ ਨਾਮ ਜਿਹੜਾ ਜਸਵਿੰਦਰ ਕੌਰ ਹੈ, ਇਹ ਮੈਂਟਲੀ ਅਪਸੈਟ ਨੇ। ਕਿੱਥੋਂ ਆਏ ਨੇ, ਕੀ ਇਹਨਾਂ ਦੀ ਸਟੋਰੀ ਹੈ, ਕੀ ਇਹਨਾਂ ਦਾ ਇਤਿਹਾਸ?
ਇਹਦਾ ਜਿਹੜੇ ਪੇਸ਼ੈਂਟ ਹੈ ਨਾ ਐਕਚੁਅਲੀ, ਇਹ ਜਿਹੜਾ ਹੁਣ ਆਪਦਾ ਨਾਮ ਮਨੀ ਦੱਸਦੀ ਹੈ, ਇਹਦਾ ਨਾਮ ਮਨੀ ਨਹੀਂ ਹੈਗਾ। ਇਹਦਾ ਅਸਲੀ ਨਾਮ ਜਸਵਿੰਦਰ ਕੌਰ ਆ। ਇਹਦੀ ਇੱਕ ਭੈਣ ਸੀ, ਉਹ ਇਹਨੂੰ ਇੱਥੇ ਫਿਰ ਛੱਡ ਕੇ ਗਈ ਸੀ। ਇਹ 2018 ਵਿੱਚ ਇਹਦੇ ਹਸਬੈਂਡ ਦੀ ਡੈਥ ਹੋ ਗਈ ਸੀ। ਇਹਨੂੰ ਇਹ ਵੀ ਨਹੀਂ ਸੀ ਪਤਾ ਕਿ ਮੇਰੇ ਹਸਬੈਂਡ ਸੀ ਉਸੇ ਰੂਮ ਵਿੱਚ ਰਹਿੰਦੇ ਸੀ, ਇੱਕੋ ਰੂਮ ਦੇ ਵਿੱਚ। ਇਹ ਕਹਿੰਦੇ ਸੀ ਕੋਈ ਬਾਬਾ ਜੀ ਸੀ ਇੱਥੇ, ਕਹਿੰਦੇ ਮੇਰੇ ਨਾਲ ਰਹਿੰਦੇ ਸੀ।
ਮੇਰੇ ਬਾਬਾ ਸੀਗੇ, ਮੇਰੇ ਹਸਬੈਂਡ ਨਹੀਂ ਸੀ।
ਫਿਰ ਜਿਹੜੇ ਮਹੱਲੇ ਵਾਲਿਆਂ ਨੇ ਇਹਦੇ ਹਸਬੈਂਡ ਦੀ ਜਿਹੜਾ ਹੈਗਾ ਉਹ ਅੰਤਿਮ ਸੰਸਕਾਰ ਕਰ ਦਿੱਤਾ ਤੇ ਜਿਨ੍ਹਾਂ ਦੇ ਇਹ ਰੈਂਟ ਤੇ ਰਹਿੰਦੀ ਸੀ, ਫਿਰ ਉਹਨੇ ਸਾਰੇ ਮਹੱਲੇ ਵਾਲਿਆਂ ਨੂੰ ਇਕੱਠਾ ਕਰਕੇ ਇਹਦੀ ਭੈਣ ਨੂੰ ਬੁਲਾਇਆ। ਫਿਰ ਇਹਦੀ ਭੈਣ ਤੇ ਮਹੱਲੇ ਵਾਲੇ ਆ ਕੇ ਇਹ ਫਿਰ ਇੱਥੇ ਆ ਕੇ ਸਾਰੇ ਛੱਡ ਕੇ ਗਏ ਸੀਗੇ। ਇਹ ਪਰਮਾਤਮਾ ਦੀ ਖੇਡ ਆ, ਠੀਕ ਆ। ਕਿਸੇ ਕੋਲ ਪੈਸੇ ਗਿਣੇ ਨਹੀਂ ਜਾਂਦੇ। ਕਈ ਇਹੋ ਜਿਹੇ ਗਰੀਬ ਨੇ, ਉਹੀ ਅਮੀਰ ਇਹਨਾਂ ਨੂੰ ਪੁੱਛਦੇ ਤੱਕ ਨਹੀਂ। ਤੂੰ ਦੇਖੋ ਇਹਨਾਂ ਦਾ ਹਾਲ ਕੀ ਆ, ਜਾਂ ਇਹਨਾਂ ਨੂੰ ਰੋਡ ਸਾਈਡ ਆ ਜਾਂ ਫਿਰ ਇਹ ashram ਆ। ਸੜਕ ਤੇ ਪੈਣਾ ਕਿੰਨਾ ਔਖਾ। ਜਿਹੜੀ ਮੈਜੋਰਿਟੀ ਆ, 90% ਲੇਡੀਜ਼ ਉਹੀ ਨੇ ਜਿਹੜੀਆਂ ਸੜਕਾਂ ਤੋਂ ਚੱਕ ਕੇ ਲਿਆਂਦੀਆਂ ਹੋਈਆਂ ਨੇ।
ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਆ, ਅਸੀਂ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, ਸਾਡੇ ਕੋਲ ਗਰੀਬੀ ਆ, ਪੈਸਾ ਨਹੀਂ ਹੈਗਾ, ਸਾਨੂੰ ਇੰਨੇ ਜ਼ਿਆਦਾ ਦੁੱਖ ਨੇ, ਇੰਨੀ ਜ਼ਿਆਦਾ ਬਿਮਾਰੀਆਂ ਨੇ। ਪਰ ਅੱਜ ਅਸੀਂ ਤੁਹਾਨੂੰ ਕੁਝ ਇੱਦਾਂ ਦੀ ਸਟੋਰੀਆਂ ਨਾਲ ਰੂਬਰੂ ਕਰਵਾਵਾਂਗੇ, ਤੁਸੀਂ ਜ਼ਰੂਰ ਜਿਹੜਾ ਆ ਭਾਵੁਕ ਹੋ ਜਾਓਗੇ। ਜੀ ਹਾਂ, ਅੱਜ ਅਸੀਂ ਤੁਹਾਨੂੰ ਗੁਰੂ ਅਮਰਦਾਸ ਬਿਰਧ ਅਪਾਹਿਜ ashram ਜਿੱਥੇ ਲੈ ਕੇ ਪਹੁੰਚੇ, ਜਿੱਥੇ ਕਿ ਤੁਹਾਨੂੰ ਸਟੋਰੀਆਂ ਸੁਣਾਵਾਂਗੇ, ਜਿੱਥੇ ਤੁਸੀਂ ਭਾਵੁਕ ਵੀ ਹੋਵੋਗੇ, ਪਰ ਕਿਤੇ ਨਾ ਕਿਤੇ ਤੁਹਾਡੇ ਦਿਲ ਦੇ ਵਿੱਚ ਹੌਸਲਾ ਵੀ ਆਊਗਾ, ਕਿਉਂਕਿ ਜੇਕਰ ਤੁਸੀਂ ਇਹ ਇੰਨੇ ਮੈਂਟਲੀ ਅਪਸੈਟ ਹੋ ਕੇ ਖੁਸ਼ ਰਹਿ ਸਕਦੇ ਹੋ, ਤੁਸੀਂ ਕਿਉਂ ਨਹੀਂ ਰਹਿ ਸਕਦੇ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਖੁਸ਼? ਤਾਂ ਆਈਏ ਸਟੋਰੀਆਂ ਨਾਲ ਰੂਬਰੂ ਕਰਾਉਂਦੇ ਹਾਂ ਤਾਂ ਉਹਨਾਂ ਨਾਲ ਗੱਲ ਕਰਦੇ ਹਾਂ। ਜਿਹੜੇ ਮੇਰੇ ਪਿੱਛੇ ਬੈਠੇ ਨੇ, ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਸਾਂਝੀ ਕਰ ਰਹੇ ਨੇ, ਇਹਨਾਂ ਦਾ ਨਾਮ ਜਿਹੜਾ ਜਸਵਿੰਦਰ ਕੌਰ ਹੈ। ਇਹ ਮੈਂਟਲੀ ਅਪਸੈਟ ਨੇ। ਇਹਨਾਂ ਨੂੰ ਹਜੇ ਤੱਕ ਇਹ ਵੀ ਨਹੀਂ ਪਤਾ ਕਿ ਇਹਨਾਂ ਦਾ ਨਾਮ ਕੀ ਹੈ। ਜਦੋਂ ਇਹ ਕਹਿੰਦੇ ਇਹਨਾਂ ਦੇ ਹਸਬੈਂਡ ਦੀ ਜਦੋਂ ਡੈਥ ਹੋਈ ਸੀਗੀ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਮੇਰੇ ਹਸਬੈਂਡ ਦੀ ਜਿਹੜੀ ਡੈਥ ਹੋ ਗਈ ਹੈ। ਆਪਾਂ ਇੱਕ ਵਾਰੀ ਜਿਹੜੀ ਹੈ ਤੁਹਾਨੂੰ ਦਿਖਾ ਦਿੰਨੇ ਕਿ ਕਿੰਨੇ ਜ਼ਿਆਦਾ ਇਹ ਅਪਸੈਟ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰੇ ਬਾਬਾ।
ਵਗੈਰਾ ਸੀਗੇ ਇਹਨਾਂ ਨੂੰ, ਜੋ ਇਹਨਾਂ ਨੂੰ ਕਾਲ ਕਰਕੇ ਪੁੱਛਦੇ ਹੋਣ ਜਾਂ ਫਿਰ ਕੋਈ ਇਹਨਾਂ ਦੇ ਰਿਲੇਟਿਵ ਹੋਣ?
ਇਹਦੇ ਦੋ ਲੜਕੇ ਸੀ, ਦੋ ਲੜਕੀਆਂ ਸੀ।
ਹੂੰ।
ਤਿੰਨ ਬੱਚੇ ਦੇ ਸੁਰਗਵਾਸ ਹੋ ਗਏ, ਸਿਰਫ ਇੱਕੋ ਹੀ ਲੜਕੀ ਬਚੀ ਸੀ।
ਅੱਛਾ।
ਉਹਨੇ ਕਿਤੇ ਲਵ ਮੈਰਿਜ ਕਰਵਾ ਲਈ ਸੀ, ਉਹ ਪਤਾ ਨਹੀਂ, ਸਾਨੂੰ ਕਿਸੇ ਨੇ ਕਦੇ ਕੋਈ ਕੰਟੈਕਟ ਨਹੀਂ ਕੀਤਾ।
ਅੱਛਾ।
ਉਦੋਂ ਪਹਿਲਾਂ ਪਹਿਲਾਂ ਇਹਦੀ ਭੈਣ ਕੰਟੈਕਟ ਕੀਤਾ ਸੀ ਦੋ ਕੁ ਵਾਰੀ, ਹੁਣ ਉਹ ਵੀ ਸਾਨੂੰ ਪਤਾ ਨਹੀਂ ਕਿ ਕਿੱਥੇ ਆ।
ਅੱਛਾ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇੱਥੇ ਰਹਿੰਦੇ?
ਇਹ ਸਾਡੇ ਕੋਲ 2018 ਚ ਆਈ ਸੀ।
2018 ਤੋਂ ਆਈ ਹੈ।
ਹਾਂਜੀ।
ਤੇ ਇੰਨਾ ਲੰਬਾ ਅਰਸਾ ਇਹਨਾਂ ਨੂੰ ਹੋ ਗਿਆ, ਕਦੇ ਇਹਨਾਂ ਦੇ ਕੋਈ ਰਿਸ਼ਤੇਦਾਰ, ਮਾਂ ਪਿਓ ਜਾਂ ਫਿਰ ਕੋਈ ਹੋਰ ਹੋਣ ਜਿਨ੍ਹਾਂ ਨੇ ਤੁਹਾਨੂੰ ਕਦੇ ਸੰਪਰਕ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੋਵੇ ਜਾਂ ਫਿਰ ਪੁੱਛਣ ਦੀ ਕੋਸ਼ਿਸ਼ ਕੀਤੀ ਹੋਵੇ ਕਿ ਕਿੱਥੇ ਨੇ, ਕਿਵੇਂ ਨੇ, ਕੀ ਹੈ, ਕੁਛ ਕਾਲ ਵਗੈਰਾ ਆਈ ਹੈ ਕਿਸੇ ਦੀ?
ਨਹੀਂ, ਬਸ ਉਦੋਂ ਹੀ ਇਹਦੀ ਭੈਣ ਦੇ ਇੱਕ ਦੋ ਵਾਰ ਆਈ ਸੀ ਜਦੋਂ 2018 2019 ਚ, ਉਸ ਤੋਂ ਬਾਅਦ ਕਦੇ ਕੋਈ ਨਹੀਂ ਆਇਆ।
ਅੱਛਾ ਬਾਬਾ ਜੀ, ਜਦੋਂ ਇੱਦਾਂ ਦੇ ਲੋਕ ਦੇਖਦੇ ਹੋ, ਇਤਨੀ ਮਤਲਬ ਦੁਨੀਆ ਦੇ ਇਹ ਰੂਪ ਦੇਖਦੇ ਹੋ, ਕੀ ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਆਉਂਦਾ, ਕੀ ਸੋਚਦੇ ਹੋ ਇਹਨਾਂ ਨੂੰ ਦੇਖ ਕੇ?
ਇਹਨੂੰ ਬੇਟਾ ਮੈਂ ਦੇਖ ਕੇ ਇਹੀ ਸੋਚਦਾ ਕਿ ਇਹ ਪਰਮਾਤਮਾ ਦੀ ਖੇਡ ਆ, ਠੀਕ ਆ। ਕਿਸੇ ਕੋਲ ਪੈਸੇ ਗਿਣੇ ਨਹੀਂ ਜਾਂਦੇ, ਕਿਸੇ ਨੂੰ ਉਹਨਾਂ ਦੇ ਘਰ ਵਿੱਚ ਮਸ਼ੀਨਾਂ ਲਾਉਣੀਆਂ ਪੈਂਦੀਆਂ ਨੇ, ਜਿਹੜਾ ਬਲੈਕ ਦਾ ਪੈਸਾ ਹੁੰਦਾ।
ਜੀ।
ਕਈ ਇਹੋ ਜਿਹੇ ਗਰੀਬ ਨੇ ਜਿਨ੍ਹਾਂ ਨੂੰ ਉਹੀ ਅਮੀਰ ਇਹਨਾਂ ਨੂੰ ਪੁੱਛਦੇ ਤੱਕ ਨਹੀਂ।
ਹਾਂ, ਬਿਲਕੁਲ।
ਤੂੰ ਦੇਖੋ ਇਹਨਾਂ ਦਾ ਹਾਲ ਕੀ ਆ, ਜਾਂ ਇਹਨਾਂ ਨੂੰ ਰੋਡ ਸਾਈਡ ਆ ਜਾਂ ਫਿਰ ਇਹ ashram ਆ।
ਬਿਲਕੁਲ। ਹਾਂ, ਬਿਲਕੁਲ।
ਸੜਕ 'ਤੇ ਪੈਣਾ ਕਿੰਨਾ ਔਖਾ ਹੈ।
ਬਿਲਕੁਲ, ਇੱਕ ਲੇਡੀ ਲਈ ਪੈਣਾ ਕਿੰਨਾ ਕੁ ਜ਼ਿਆਦਾ ਔਖਾ ਆ, ਇਹ ਇੱਕ ਮੈਂ ਕਹਿੰਦੀ ਲੇਡੀ ਹੋ ਕੇ ਤੁਸੀਂ ਆਪ ਵੀ ਸਮਝ ਸਕਦੇ ਹੋ ਕਿ ਕਿੰਨਾ ਜ਼ਿਆਦਾ ਔਖਾ ਆ।
ਆ ਤੁਸੀਂ ਇੱਥੇ ਦੇਖਦੇ ਹੋ, ਇੱਥੇ ਜਿਹੜੀ ਮੈਜੋਰਿਟੀ ਆ 90% ਲੇਡੀਜ਼ ਉਹੀ ਨੇ ਜਿਹੜੀਆਂ ਸੜਕਾਂ ਤੋਂ ਚੱਕ ਕੇ ਲਿਆਂਦੀਆਂ ਹੋਈਆਂ ਨੇ।
ਜਦੋਂ ਬਾਬਾ ਜੀ ਇਹਨਾਂ ਨੂੰ ਦੇਖਦੇ ਹੋ ਤੁਸੀਂ ਕਿ ਇੱਕ ਇੱਦਾਂ ਦੀ ਹਾਲਤ ਦੇ ਵਿੱਚ ਪਏ ਨੇ ਕਿ ਇਹਨਾਂ ਨੂੰ ਆਪਣਾ ਨਹੀਂ ਸੁੱਧ ਬੁੱਧੀ ਕਿ ਮੈਂ ਕਿੱਥੇ ਪਈ ਹਾਂ, ਕਿਵੇਂ ਪਈ ਹਾਂ, ਤਾਂ ਅਫਸੋਸ ਜਿਹਾ ਹੁੰਦਾ ਹੈ, ਥੋੜ੍ਹਾ ਜਿਹਾ ਹੁੰਦਾ ਹੈ ਕੁਛ?
ਹਾਂ ਬੇਟਾ, ਅਫਸੋਸ ਤਾਂ ਹੁੰਦਾ, ਪਰ ਮੈਨੂੰ ਉਹਦੇ ਨਾਲ ਇਹ ਸੰਤੁਸ਼ਟੀ ਆ ਕਿ ਮੈਂ ਇਹਨਾਂ ਬੱਚਿਆਂ ਨੂੰ ਸੰਭਾਲਦਾ, ਜਿਨ੍ਹਾਂ ਨੂੰ ਸੜਕਾਂ 'ਤੇ ਪਿਆਂ ਦੇ ਇੱਕ ਆਦਮੀ ਵੀ ਪਿਆ ਹੋਵੇ ਨਾ, ਉਹਦੀ ਵੀ ਜ਼ਿੰਦਗੀ ਕੁਛ ਨਹੀਂ ਹੈ।
ਬਿਲਕੁਲ। ਹੂੰ।
ਇੱਕ ਲੜਕੀ ਪਈ ਹੋਵੇ, ਉਹਦੀ ਕੀ ਸਿਕਿਉਰਿਟੀ ਆ ਸੜਕ 'ਤੇ ਪਈ ਦੀ?
ਬਿਲਕੁਲ।
ਤੇ ਇਸ ਕਰਕੇ ਮੈਨੂੰ ਘੱਟੋ ਘੱਟ ਇਹ ਤਾਂ ਖੁਸ਼ੀ ਜ਼ਰੂਰ ਹੈਗੀ ਆ ਕਿ ਮੈਂ ਇਹਨਾਂ ਸਾਰੀਆਂ ਬੱਚਿਆਂ ਨੂੰ ਇੱਥੇ ਸੰਭਾਲਦਾ, ਇਹਨਾਂ ਦੀ ਹਰ ਸਿਕਿਉਰਿਟੀ ਆ, ਇਹਨਾਂ ਨੂੰ ਮੰਜਾ, ਬਿਸਤਰਾ, ਰੋਟੀ, ਪਾਣੀ, ਮੈਡੀਸਨ, ਹਰ ਇੱਕ ਚੀਜ਼ ਮਿਲਦੀ ਆ।
ਹੂੰ। ਬਿਲਕੁਲ। ਤੇ ਬਾਬਾ ਜੀ, ਜਿਵੇਂ ਕਿ ਹਰ ਕੋਈ ਹੁੰਦਾ ਹੈ ਕਿ ਇੱਕ ਤੁਸੀਂ ਇੱਕ NGO ਚਲਾ ਰਹੇ ਹੋ ਇੱਕ ਤਰੀਕੇ ਦੀ, ਹੈ ਨਾ?
ਹਾਂਜੀ।
ਵੀ ਤੁਹਾਨੂੰ ਕੋਈ ਹੈਲਪ ਵਗੈਰਾ ਲਈ ਕੋਈ ਕੰਟੈਕਟ ਕਰਨਾ ਚਾਹਵੇ ਜਾਂ ਕੁਝ ਹੋਰ ਤੁਹਾਨੂੰ ਕਹਿਣਾ ਚਾਹਵੇ ਕਿ ਹਾਂ ਕਿਸੇ ਵੀ ਤਰੀਕੇ ਦੀ ਸੇਵਾ ਜਿਹੜਾ ਆ ਕੋਈ ਆਪਣੇ ਵੱਲੋਂ ਉਪਰਾਲਾ ਕਰਨਾ ਚਾਹਵੇ, ਤੇ ਇੱਕ ਵਾਰੀ ਆਪਣਾ ਐਡਰੈਸ ਜਿਹੜਾ ਜ਼ਰੂਰ ਦੱਸ ਦਿਓ ਤਾਂ ਕਿ ਕੋਈ ਵੀ ਇੱਥੇ ਆ ਕੇ ਵਿਜ਼ਿਟ ਕਰ ਲਵੇ।
ਇਸ ਸੰਸਥਾ ਦਾ ਨਾਮ ਹੈ ਗੁਰੂ ਅਮਰਦਾਸ ਅਪਾਹਜ ashram.
ਹੂੰ।
ਇਹ ਗੁਰੂ ਅਮਰਦਾਸ ਅਪਾਹਜ ashram ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦਾ ਜਿਹੜਾ ਜੱਦੀ ਪਿੰਡ ਹੈ ਸਰਾਭਾ, ਉਹਦੇ ਬਿਲਕੁਲ ਨੇੜੇ ਬਣਿਆ ਹੋਇਆ ਹੈ।
ਹੂੰ। ਹੂੰ।
ਸਾਡਾ ਇੱਥੇ ਫੋਨ ਨੰਬਰ ਹੈ 95018 42505, 95018 42506।
ਹੂੰ। ਸੋ ਜਿਵੇਂ ਕਿ ਅੱਜ ਦੀਆਂ ਕਹਾਣੀਆਂ ਨਾਲ ਤੁਹਾਨੂੰ ਰੂਬਰੂ ਕਰਾਇਆ ਹੈ, ਸੁਣ ਕੇ ਭਾਵੁਕ ਤਾਂ ਜ਼ਰੂਰ ਹੋ ਗਏ ਹੋਵੋਗੇ। ਕਿਤੇ ਨਾ ਕਿਤੇ ਲੱਗਦਾ ਹੈ ਕਿ ਹਾਂ ਸਾਡੀ ਜ਼ਿੰਦਗੀ ਜਿਹੜੀ ਆ ਬਹੁਤ ਦੁੱਖਾਂ ਨਾਲ ਭਰੀ ਆ, ਪਰ ਇਹਨਾਂ ਲੋਕਾਂ ਨੂੰ ਦੇਖ ਕੇ ਤੇ ਸੁਣ ਕੇ ਤੁਹਾਨੂੰ ਲੱਗਿਆ ਹੋਊਗਾ ਕਿ ਸਾਡੀ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਨੇ, ਕਿਉਂਕਿ ਆਪਣੇ ਤੋਂ ਨੀਵਾਂ ਬੰਦਾ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਹਾਂ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਜ਼ਿਆਦਾ ਖੁਸ਼ਹਾਲੀ ਹੈ ਤੇ ਕਿੰਨੇ ਜ਼ਿਆਦਾ ਦੁੱਖ ਨੇ। ਤੁਹਾਨੂੰ ਕਿੱਦਾਂ ਦੀ ਲੱਗੀਆਂ ਇਹਨਾਂ ਦੀ ਸਟੋਰੀਆਂ ਤੇ ਕਿੰਨਾ ਜ਼ਿਆਦਾ ਤੁਸੀਂ ਭਾਵੁਕ ਹੋਏ ਹੋ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।